ਮਾਪਿਆਂ ਦੇ ਘਰ ਦੇ ਵਿੱਚ ਦੋ ਹੀ ਬੱਚੇ ਸਨ, ਜਿਨ੍ਹਾਂ ਵਿੱਚ ਇੱਕ ਕੁੜੀ ਅਤੇ ਦੂਸਰਾ ਪੁੱਤ ਸੀ। ਕੁੜੀ ਦੇ ਕੋਲ ਉਹਨਾਂ ਆਪਣੇ ਪੁੱਤ ਨੂੰ ਭੇਜ ਦਿੱਤਾ, ਪਰ ਮਹਿਜ਼ 3 ਮਹੀਨਿਆਂ ਦੇ ਵਿੱਚ ਹੀ ਉਹਨਾਂ ਦੇ ਜਵਾਨ ਪੁੱਤ ਦੀ ਜਾਨ ਚਲੀ ਗਈ। ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਉਹ ਬਰੈਂਪਟਨ ਵਿਖੇ ਰਹਿ ਰਿਹਾ ਸੀ ਅਤੇ ਆਪਣੇ ਦੋਸਤਾਂ ਦੇ ਨਾਲ ਜਦੋਂ ਗਿਆ ਤਾਂ ਇੱਕ ਵੱਡੇ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਦੇ ਕਾਰਨ ਉਸ ਦੀ ਜਾਨ ਗਈ ਹੈ। 15 ਦਿਨ ਤੋਂ ਉਹ ਆਪਣੇ ਬੱਚੇ ਦੀ ਮ੍ਰਿਤਕ ਦੇਹ ਦਾ ਇੰਤਜ਼ਾਰ ਕਰ ਰਹੇ ਸਨ। ਅੱਜ ਜਦੋਂ ਤਰਨਤਾਰਨ ਦੇ ਪਿੰਡ ਬੱਚੇ ਦੀ ਦੇਹ ਪਹੁੰਚੀ ਤਾਂ ਸਾਰਾ ਪਿੰਡ ਭੁੱਬਾਂ ਮਾਰ-ਮਾਰ ਰੋ ਪਿਆ। ਪਿਤਾ ਦਾ ਦੁੱਖ ਇਸ ਸਮੇਂ ਦੇਖਿਆ ਨਹੀਂ ਜਾਂਦਾ, ਜਿਨ੍ਹਾਂ ਕਿਹਾ ਕਿ ਮੈਂ ਆਪਣਾ ਸਭ ਕੁਝ ਗਵਾ ਦਿੱਤਾ। ਕਰਜ਼ਾ ਚੁੱਕ ਕੇ ਬੱਚੇ ਨੂੰ ਵਿਦੇਸ਼ ਭੇਜਿਆ ਸੀ ਅਤੇ ਅੱਜ ਉਹ ਜਿਸ ਹਾਲ 'ਚ ਮੁੜਿਆ, ਉਹ ਦੇਖਿਆ ਨਹੀਂ ਜਾਂਦਾ।
10 ਦਸੰਬਰ ਨੂੰ ਮੈਂ ਉਹਨੂੰ ਦਿੱਲੀ ਚੜ੍ਹਾ ਕੇ ਆਇਆ ਸੀ। ਕੈਨੇਡਾ ਗਿਆ ਸੀ, ਪੜ੍ਹਾਈ ਦੇ ਤਾਂ ਬੇਸ 'ਤੇ ਗਿਆ ਸੀ। 22 ਤਰੀਕ ਨੂੰ ਉਹ ਜੀ ਉੱਥੋਂ ਆਪਣੇ ਯਾਰਾਂ ਦੋਸਤਾਂ ਨਾਲ ਘੁੰਮਣ ਗਿਆ ਸੀ ਅਤੇ ਰਸਤੇ ਵਿੱਚ ਉਹ ਰੋਡ ਐਕਸੀਡੈਂਟ ਉਹਦਾ ਹੋ ਗਿਆ ਜੀ, ਉਹਦੀ ਮੌਕੇ 'ਤੇ ਡੈਥ ਹੋ ਗਈ ਜੀ। ਅੱਜ ਪੂਰੇ 15 ਦਿਨਾਂ ਬਾਅਦ ਉਹਦੀ ਘਰ ਪਹੁੰਚੀ।
ਇਹ ਬਾਕੀ ਦੋਸਤ ਹੀ
ਬਾਕੀ ਦੋਸਤ ਜਿਹੜੇ ਇੱਕ ਤੇ ਜਿਹੜਾ ਡਰਾਈਵ ਕਰਦਾ ਉਹ ਠੀਕ ਹੈ ਜੀ, ਦੂਜਾ ਦੋਸਤ ਜਿਹੜਾ ਅੱਗੇ ਬੈਠਾ ਸੀ ਉਹਦੀ ਸੱਟਾਂ ਲੱਗੀਆਂ, ਉਹ ਅਜੇ ਕੋਮਾ 'ਚ ਹੈ ਜੀ, ਸੀਰੀਅਸ।
ਕਿੰਨੇ ਬੱਚੇ ਸੀ ਆਪਣੇ?
ਮੇਰਾ ਇੱਕ ਹੀ ਬੇਟਾ ਅਤੇ ਇੱਕ ਬੇਟੀ, ਬੇਟੀ ਕੋਲ ਗਿਆ ਸੀ।
ਤੇ ਇਕੱਲਾ ਇਕੱਲਾ ਸੀ ਇਹ?
ਹਾਂਜੀ, ਇਕੱਲਾ ਹੀ।
ਤੇ ਕਿਸ ਤਰ੍ਹਾਂ ਮਤਲਬ ਕਿ ਆਪਣੇ ਹਾਲਾਤ ਕਿਸ ਤਰ੍ਹਾਂ ਦਾ ਭੇਜਿਆ ਸੀ? ਕਰਜ਼ਾ ਕੁਰਜ਼ਾ ਚੱਕ ਕੇ ਕਿਸ ਤਰ੍ਹਾਂ ਕੀਤਾ?
ਹਾਂਜੀ, ਕਰਜ਼ਾ ਚੁੱਕ ਕੇ ਜਿਹੜੀ ਕੋਈ ਆਪਣੀ ਜ਼ਮੀਨ ਹੈਗੀ ਉਹ ਵੀ ਵੇਚ ਕੇ ਸਾਰਾ ਕਰਜ਼ਾ ਚੁੱਕ ਚੁਕਾ ਕੇ ਉਹਨੂੰ ਭੇਜਿਆ ਸੀ।
ਮੇਰੇ ਪ੍ਰਗਟ ਸਿੰਘ, ਚੇਅਰਮੈਨ ਪਿੰਡ ਜਵੰਦਾ ਕਲਾਂ ਤੋਂ ਜੀ। ਹਾਂਜੀ ਹਾਂਜੀ।
ਕੀ ਗੱਲ ਹੋਈ ਸੀ ਆਪਣੇ ਬੇਟੇ ਨਾਲ?
ਇਹਦੇ ਬਾਰੇ ਪਤਾ ਹੀ ਆਪ ਜੀ ਨੂੰ ਵੀ ਐਕਸੀਡੈਂਟ ਹੋਇਆ ਜੀ ਬਾਹਰ ਵਿਦੇਸ਼ ਵਿੱਚ। ਬੱਚੇ ਨੂੰ ਭੇਜਿਆ ਸੀ, ਆਪਦੀ ਸਿਸਟਰ ਕੋਲ ਗਿਆ ਸੀ। ਸਿਸਟਰ ਦੀ ਵੀ ਅਨਮੈਰਿਡ ਹਾਲੇ ਵਿਚਾਰੀ, ਬੇਟਾ ਵੀ ਅਨਮੈਰਿਡ ਸੀ, ਬਹੁਤ 20-21 ਸਾਲ ਦੀ ਉਮਰ ਸੀ ਹਾਲੇ ਇਹਨਾਂ ਦੀ। ਤੇ ਅਚਾਨਕ ਉੱਥੇ ਆਹ ਹਾਦਸਾ ਜਿਹੜਾ ਹੋ ਗਿਆ, ਐਕਸੀਡੈਂਟ ਹੋ ਗਿਆ, ਉਹਦੇ 'ਚ ਇਹਦੀ ਜਾਨ ਚਲ ਗਈ ਬੱਚੇ ਦੀ। ਤੇ ਬੱਚੇ ਦੇ ਚਾਅ ਜਿਹੜੇ ਸੀ ਅੱਜ ਮਾਂ ਪਿਓ ਨੇ, ਭੈਣ ਨੇ ਸਿਹਰੇ ਲਾ ਕੇ ਤੇ ਉਹ ਜਿਹੜੀਆਂ ਰਸਮਾਂ ਖੁਸ਼ੀ ਨਾਲ ਕਰਨੀਆਂ ਸੀ, ਉਹ ਅੱਜ ਇਸ ਰੂਪ 'ਚ ਕਰਨੀਆਂ ਪਈਆਂ, ਭੈਣ ਭਰਾ ਸਾਰੇ ਸੰਬੰਧੀ ਇਕੱਠੇ ਹੋ ਕੇ।
ਇੱਥੇ ਆਏ ਸਿਸਟਰ ਵੀ ਆਏ?
ਹਾਂ, ਸਿਸਟਰ ਵੀ ਆਏ ਆ। ਸਿਸਟਰ ਵਿਚਾਰੇ ਗੱਲ ਕਰਨ ਯੋਗ ਨਹੀਂ ਹੈਗੇ, ਮੈਂ ਇਸ ਕਰਕੇ ਮੈਂ ਆਪ ਬੋਲ ਰਿਹਾ ਹੁਣ।
ਘਰ ਦੇ ਹਾਲਾਤ ਕਿਸ ਤਰੀਕੇ ਦੇ ਆ?
ਘਰ ਦੇ ਹਾਲਾਤ ਬਹੁਤ, ਇਹ ਵੇਖੋ ਜੀ, ਬੱਚਾ ਕਰਜ਼ਾ ਚੁੱਕ ਕੇ ਜ਼ਮੀਨ ਆਪਣੀ ਵੇਚ ਕੇ ਬੱਚੇ ਨੂੰ ਬਾਹਰ ਭੇਜਿਆ ਹੋਵੇ ਜਿਸ ਪਰਿਵਾਰ ਨੇ, ਉਸ ਪਰਿਵਾਰ ਦੇ ਹਾਲਾਤ ਕਿੱਦਾਂ ਦੇ ਹੋ ਸਕਦੇ।